ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਪਿੰਨੀਆਂ। ਪਿੰਨੀਆਂ ਜਿਹੜੀਆਂ ਉਹ ਬਿਨਾਂ ਖੋਏ ਤੋਂ ਬਣਾਵਾਂਗੇ, ਇਸ ਤਰੀਕੇ ਨਾਲ ਬਣਾਵਾਂਗੇ ਕਿ ਇਹ ਬਿਲਕੁਲ ਖੋਏ ਦੀਆਂ ਪਿੰਨੀਆਂ ਵਰਗੀਆਂ ਬਣਨਗੀਆਂ। ਕੋਈ ਵੀ ਇਹਨਾਂ ਨੂੰ ਦੱਸ ਨਹੀਂ ਸਕੂਗਾ ਕਿ ਇਹ ਪਿੰਨੀਆਂ ਖੋਏ ਦੀਆਂ ਜਾਂ ਬਿਨਾਂ ਖੋਏ ਤੋਂ ਬਣਾਈਆਂ ਗਈਆਂ। ਸਭ ਤੋਂ ਪਹਿਲਾਂ ਆਪਾਂ ਇੱਕ ਕੜਾਹੀ ਦੇ ਵਿੱਚ ਜਿਹੜਾ ਉਹ ਦੇਸੀ ਘਿਓ ਆ ਉਹ ਪਾ ਲੈਣਾ ਹੈਗਾ। ਆਪਾਂ ਇੱਕ ਵਾਰੀ ਇੱਥੇ 2 ਚਮਚ ਜਿਹੜੇ ਵੱਡੇ ਕੜਛੀਆਂ ਵਾਂਗੂ ਉਹ ਪਾ ਲਾਂਗੇ। ਹੁਣ ਇਹਦੇ ਵਿੱਚ ਆਮ ਆਟਾ ਜਿਹੜਾ ਹੁੰਦਾ ਆਪਣਾ ਘਰੇ ਰੋਟੀ ਵਾਲਾ, ਆਪਾਂ ਉਹ ਆਟਾ ਜਿਹੜਾ ਇੱਕ ਕੌਲੀ ਲੈਤੀ ਆ, ਥੋੜ੍ਹਾ ਥੋੜ੍ਹਾ ਕਰਕੇ ਉਹ ਪਾਉਂਦੇ ਰਵਾਂਗੇ। ਇਸ ਤਰੀਕੇ ਦੇ ਨਾਲ ਥੋੜ੍ਹਾ ਥੋੜ੍ਹਾ ਪਾ ਕੇ ਇਹਨੂੰ ਮਿਕਸ ਕਰਦੇ ਰਹਿਣਾ। ਇਹਨੂੰ ਚੰਗੀ ਤਰ੍ਹਾਂ ਦੇ ਨਾਲ ਘਿਓ ਦੇ ਵਿੱਚ ਜਿਹੜਾ ਉਹ ਮਿਕਸ ਕਰ ਲਾਂਗੇ। ਜੇਕਰ ਤੁਹਾਨੂੰ ਘਿਓ ਘੱਟ ਲੱਗੇ ਤਾਂ ਤੁਸੀਂ ਘਿਓ ਹੈ ਜਿਹੜਾ ਫੇਰ ਪਾ ਲੈਣਾ। ਜੇਕਰ ਜਿੰਨਾ ਕੁ ਘਿਓ ਜੇ ਤੁਹਾਡੇ ਕੋਲ ਓਨੇ ਕੁ 'ਚ ਹੀ ਬਣਾਉਣੀਆਂ ਤਾਂ ਬਸ ਓਨੇ ਉਸ ਹਿਸਾਬ ਨਾਲ ਹੀ ਤੁਸੀਂ ਆਟਾ ਪਾ ਲੈਣਾ ਹੈਗਾ। ਬਸ ਇਸ ਤਰੀਕੇ ਦਾ ਹੋਣਾ ਚਾਹੀਦਾ ਹੈਗਾ ਆਟਾ, ਜਦੋਂ ਘਿਓ ਦੇ ਵਿੱਚ ਪਾਵਾਂਗੇ ਇੰਨਾ ਕੁ ਖੁਸ਼ਕ ਹੋਣਾ ਚਾਹੀਦਾ ਹੈਗਾ, ਮਤਲਬ ਕਿ ਜ਼ਿਆਦਾ ਨਾ ਜ਼ਿਆਦਾ ਘਿਓ ਉੱਪਰ ਫਿਰਦਾ ਹੋਵੇ ਅਤੇ ਨਾ ਹੀ ਬਿਲਕੁਲ ਹੀ ਖੁਸ਼ਕ ਜਿਹਾ ਹੋਵੇ, ਬਸ ਨੋਰਮਲ ਜਿਹਾ। ਅਤੇ ਇਹਨੂੰ ਬਿਲਕੁਲ ਸਲੋ ਗੈਸ ਦੇ ਉੱਤੇ ਆਪਾਂ ਆਟੇ ਨੂੰ ਜਿਹੜਾ ਭੁੰਨਦੇ ਰਹਿਣਾ ਹੈਗਾ। ਅਤੇ ਇਹਦੀ ਜਦੋਂ ਮਹਿਕ ਆਉਣ ਲੱਗ ਜੂਗੀ, ਪਤਾ ਲੱਗ ਜੂ ਕਿ ਆਟਾ ਭੁੱਜ ਗਿਆ, ਬਰਾਊਨ ਜਿਹਾ ਕਲਰ ਹੋ ਜੂਗਾ, ਤਾਂ ਆਪਾਂ ਇਹਦੇ ਵਿੱਚ ਜਿਹੜੀ ਚੀਨੀ ਹੈ ਪੀਸੀ ਹੋਈ ਉਹ ਪਾ ਦੇਣੀ ਹੈ। ਚੀਨੀ ਹੈ ਜਿਹੜੀ ਉਹ ਪੀਸ ਕੇ ਪਾਇਓ। ਆਪਾਂ ਇੱਕ ਕੌਲੀ ਆਟੇ ਦੇ ਵਿੱਚ ਜਿਹੜੀ ਅੱਧ ਤੋਂ ਥੋੜ੍ਹੀ ਜਿਹੀ ਜ਼ਿਆਦਾ ਜਿਹੜੀ ਹੈਗੀ ਆ ਕੌਲੀ ਚੀਨੀ ਦੀ ਪਾਈ ਹੈ, ਕਿਉਂਕਿ ਆਪਾਂ ਨੂੰ ਥੋੜ੍ਹਾ ਜਿਹਾ ਮਿੱਠਾ ਜਿਹਾ ਪਸੰਦ ਸੀਗਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਇਹਦੇ ਵਿੱਚ ਜਿਹੜਾ ਮਿਕਸ ਕਰ ਲੈਣਾ ਗਾ। ਮਿਕਸ ਕਰਕੇ ਇਹਦੀਆਂ ਗੰਢਾਂ ਜਿਹੀਆਂ ਬੰਨ੍ਹਨੀਆਂ, ਉਹਨਾਂ ਨੂੰ ਵੀ ਮਾਰ ਲੈਣਾ ਚੰਗੀ ਤਰ੍ਹਾਂ। ਅਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਇਹਦੇ ਵਿੱਚ ਜੀ ਸੁੱਕਾ ਦੁੱਧ ਹੈ ਜਿਹੜਾ ਉਹ ਪਾਵਾਂਗੇ। ਸੁੱਕਾ ਦੁੱਧ ਹੈ ਜਿਹੜਾ ਉਹ ਵੱਧ ਪਾਉਣਾ ਹੈਗਾ। ਜੇਕਰ ਕੌਲੀ ਆਟੇ ਦੀ ਹੈ ਤਾਂ ਘੱਟ ਤੋਂ ਘੱਟ ਕੌਲੀ ਤੁਹਾਡੇ ਕੋਲ ਸੁੱਕੇ ਦੁੱਧ ਦੀ ਤਾਂ ਹੋਣੀ ਹੀ ਚਾਹੀਦੀ ਹੈਗੀ, ਨਹੀਂ ਤਾਂ ਇਹਦਾ ਟੇਸਟ ਬਿਲਕੁਲ ਵੀ ਨਹੀਂ ਆਊਗਾ। ਜਿੰਨਾ ਸੁੱਕਾ ਦੁੱਧ ਵੱਧ ਪਾਉਂਗੇ ਉਨੀਆਂ ਹੀ ਜ਼ਿਆਦਾ ਸਵਾਦ ਬਣਨਗੀਆਂ। ਉਸ ਤੋਂ ਬਾਅਦ ਦੇ ਵਿੱਚ ਆਪਾਂ ਸੁੱਕਾ ਦੁੱਧ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਜਿਹੜਾ ਆਮ ਦੁੱਧ ਹੈਗਾ ਉਹ ਪਾ ਲੈਣਾ ਹੈਗਾ। ਦੁੱਧ ਹੈ ਜਿਹੜਾ ਉਹ ਨਾ ਗਰਮ ਨਾ ਠੰਡਾ, ਰੂਮ ਟੈਂਪਰੇਚਰ 'ਤੇ ਹੀ ਹੋਣਾ ਚਾਹੀਦਾ ਹੈਗਾ, ਬਸ ਨੋਰਮਲ ਦੁੱਧ ਹੋਣਾ ਚਾਹੀਦਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਇਹਦੇ ਵਿੱਚ ਜਿਹੜਾ ਉਹ ਮਿਕਸ ਕਰ ਲਾਂਗੇ। ਜੇਕਰ ਫਰੈਂਡਸ ਤੁਹਾਨੂੰ ਵੀਡੀਓ ਵਧੀਆ ਲੱਗਦੀਆਂ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।
ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਇਹਦੇ ਵਿੱਚ ਮਿਕਸ ਕਰਕੇ ਫਿਰ ਇਹਨੂੰ ਇੱਕ ਆਪਾਂ ਅਲੱਗ ਭਾਂਡੇ ਦੇ ਵਿੱਚ ਠੰਡਾ ਹੋਣ ਵਾਸਤੇ ਕੱਢ ਲਾਂਗੇ, ਤਾਂ ਕਿ ਇਹ ਥੋੜ੍ਹਾ ਜਿਹਾ ਠੰਡਾ ਹੋ ਜੇ। ਠੰਡਾ ਹੋਣ ਤੋਂ ਬਾਅਦ ਆਪਾਂ ਇਸ ਦੀਆਂ ਜਿਹੜੀਆਂ ਹੈਗੀਆਂ ਹੁਣ ਪਿੰਨੀਆਂ ਵੱਟ ਲਾਂਗੇ। ਬਿਲਕੁਲ ਵੀ ਨਹੀਂ ਕਿਸੇ ਨੇ ਦੱਸ ਸਕਣਾ ਗਾ ਕਿ ਇਹ ਪਿੰਨੀਆਂ ਦੇ ਵਿੱਚ ਤੁਸੀਂ ਖੋਆ ਨਹੀਂ ਪਾਇਆ ਹੋਇਆ ਗਾ, ਇੰਨੀਆਂ ਵਧੀਆ ਬਣਨਗੀਆਂ ਇਹ। ਇਸ ਤਰ੍ਹਾਂ ਦੇ ਨਾਲ ਆਪਾਂ ਇਹਨਾਂ ਦੀਆਂ ਪਿੰਨੀਆਂ ਬਣਾ ਕੇ ਤੇ ਇਹ ਖਾਣ ਲਈ ਬਿਲਕੁਲ ਤਿਆਰ ਹੈ। ਥੋੜ੍ਹੀਆਂ ਠੰਡੀਆਂ ਕਰਕੇ ਖਾ ਲਿਓ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।